ਉਸ ਨੂੰ ਨਕਾਰ ਰਹੀ, ਉਹ ਕਹਿ ਰਹੀ ਕਿ ਮਹਿਜ ਇੱਕ ਅਫਵਾਹ, ਅਫਵਾਹਾਂ ਨਾ ਫੈਲਾਈਆਂ ਜਾਣ।
ਦੇਖੋ, ਮੈਨੂੰ ਅ, ਅੰਮ੍ਰਿਤਸਰ ਸਾਹਿਬ ਵਾਲੀ ਘਟਨਾ ਬਾਰੇ ਮੈਂ ਤੁਹਾਡੇ ਤੋਂ ਹੀ ਸੁਣਿਆ ਹੈ। ਲੇਕਿਨ ਜਿਸ ਪ- ਤਰੀਕੇ ਦੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਪੰਜਾਬ ਦੇ ਵਿੱਚ, ਉਹ ਤਾਂ ਸਾਰੀ ਦੁਨੀਆ ਅੱਜ ਜਾਣਦੀ ਹੈ ਕਿ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਉਹ ਬੜੀ ਨਾਜ਼ੁਕ ਹੈ। ਕਿਸੇ ਵੇਲੇ ਵੀ ਪੰਜਾਬ ਆਪਣੇ ਪੁਰਾਣੇ ਦੌਰ ਵਿੱਚ ਜਾ ਸਕਦਾ ਹੈ, ਉਸ ਕਾਲੇ ਦੌਰ ਵਿੱਚ ਅ, ਜਿਸ ਦਾ ਖਮਿਆਜਾ ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਨੇ ਬਹੁਤ ਭੁਗਤਿਆ ਹੈ। ਕਈ ਸਾਲ ਹੋ ਗਏ, ਉਹਦਾ ਜਿਹੜਾ ਖਮਿਆਜਾ ਸੀਗਾ, ਉਹ ਅੱਜ ਤੱਕ ਸਾਨੂੰ ਭੁਗਤਣਾ ਪੈ ਰਿਹਾ ਹੈ ਟੈਰੋਰਿਜ਼ਮ ਦੇ ਸਮੇਂ ਦਾ। ਅਗਰ ਉਹ ਟੈਰੋਰਿਜ਼ਮ ਤੇ ਉਹ ਕਾਲੇ ਦੌਰ ਨਾ ਹੁੰਦਾ ਪੰਜਾਬ ਤੇ, ਅੱਜ ਪੰਜਾਬ ਦੀ ਸਥਿਤੀ ਕੁਝ ਹੋਰ ਹੋਣੀ ਸੀ। ਉਮੀਦ ਸੀਗੀ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ, ਬਦਲਾਵ ਦੀ ਸਰਕਾਰ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਕ ਜਿਹੜਾ ਮੁੱਖ ਮੰਤਰੀ ਹੁੰਦਾ ਸੂਬੇ ਦਾ, ਉਹਦੇ ਕੋਲੇ ਸੂਬੇ ਤੋਂ ਇੱਕ ਆਮ ਵਿਅਕਤੀ ਨੂੰ ਬੜੇ ਰੁਝੇਵੇਂ, ਲੇਕਿਨ ਮੈਨੂੰ ਲੱਗਦਾ ਕਿ ਹੁਣ ਤਿੰਨ ਸਾਲਾਂ ਦੇ ਕਾਰਜਕਾਲ 'ਚ ਆਦਰਨੀਯ ਮੁੱਖ ਮੰਤਰੀ ਪੰਜਾਬ ਨੇ ਡੇਢ ਸਾਲ ਤਕਰੀਬਨ ਤਕਰੀਬਨ ਅਗਰ ਗਿਣਤੀ ਮਿੰਤੀ ਕਰ ਲਈ ਜਾਵੇ ਤਾਂ ਦੇਸ਼ ਅ, ਪੰਜਾਬ ਸਟੇਟ ਚੋਂ ਬਾਹਰ ਗੁਜ਼ਾਰਤਾ, ਜਦਕਿ ਇੱਕ ਮਿੰਟ ਵੀ ਜਾਣ ਦਾ ਸਮਾਂ ਨਹੀਂ। ਪੁਲਿਸ ਵੀ ਆਮ ਹੋ ਰਹੀ ਹੈ, ਡਿਪਾਰਟਮੈਂਟਸ ਵੀ ਆਮ ਹੋ ਰਹੇ ਨੇ। ਸੋ ਇਸ ਕਰਕੇ ਜਿਹੜੇ ਪੰਜਾਬ ਦੇ ਹਾਲਾਤ ਹੈ ਦਿਨ ਬ ਦਿਨ, ਇਹ ਇੱਕ ਘਟਨਾ ਹੈ ਔਰ ਇਹ ਪੁਲਿਸ ਨੂੰ ਆਦਤ ਪੈ ਗਈ ਹੈ, ਆਦਤ ਪੈ ਗਈ ਹੈ ਕਿ ਅਗਰ ਬੰਬ ਬਲਾਸਟ ਹੋ ਜਾਏ ਤਾਂ कहेंगे टायर फट गया है। अगर सिद्धू मूसे वाले के मर्डर केस में लॉरेंस बिश्नोई की इंटरव्यू जेल में आपकी पंजाब पुलिस ही करवा दे तो कहेंगे, नहीं नहीं नहीं, हुलिया हम बताते हैं, ये तो हमारी वहां की है ही नहीं। ਸੋ ਇਹ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਇਹ ਪੰਜਾਬ ਦੀ ਪੁਲਿਸ ਨੇ, ਕਿਉਂਕਿ ਹੁਣ ਪੰਜਾਬ ਪੁਲਿਸ ਲੁਕੋਵੇ ਕੀ? ਅਗਰ ਕਿਤੇ ਗ੍ਰਨੇਡ ਸਿੱਟਿਆ ਤਾਂ ਕਹਿਣਗੇ ਪਟਾਕਾ ਚੱਲਿਆ ਜੀ, ਅਸੀਂ ਪਤਾ ਕਰ ਲਿਆ। ਅਗਰ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਕਿਸੇ ਨੇ ਡੈਮੇਜ ਕੀਤਾ ਹੈ ਜਾਂ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਹਿ ਦੇਣਗੇ ਕਿ ਜੀ ਇਹ ਬੰਦਾ ਦਲਿਤ ਸੀਗਾ, ਮੋਗੇ ਤੋਂ ਆਇਆ ਸੀ, ਸ- ਪੌੜੀ ਕਿਹਨੇ ਲਾਈ ਦੱਸਣਾ ਨਹੀਂ। ਹੁਣ ਉਸ ਤੋਂ ਬਾਅਦ ਇਹ ਮੁੱਦਾ ਖਤਮ, ਇਸ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਦੇਣੀ, ਇਧਰ ਉਧਰ ਆਪਣਾ ਸਿਸਟਮ ਕਰਾ ਕੇ ਉਹਨੂੰ ਬੰਦ ਕਰ ਲਿਆ। ਸੋ ਮੇਰੇ ਕਹਿਣ ਦਾ ਮਤਲਬ ਹਾਲਾਤ ਬੜੇ ਨਾਜ਼ੁਕ ਨੇ, ਇਹਦੇ ਤੇ ਗੌਰ ਫਰਮਾਉਣਾ ਚਾਹੀਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਕੇਂਦਰ ਸਰਕਾਰ ਨੂੰ। ਦਿਨ ਬ ਦਿਨ ਬਾਰਡਰ ਸਿਕਿਉਰਿਟੀ ਫੋਰਸਸ ਵੀ ਹੁਣ ਪੰਜਾਹ ਕਿਲੋਮੀਟਰ ਦਾ ਏਰੀਆ ਵੱਧ ਚੁੱਕਿਆ ਬਾਰਡਰ ਸਿਕਿਉਰਿਟੀ ਫੋਰਸਸ ਦਾ, ਪਹਿਲਾਂ ਤਾਂ ਘੱਟ ਹੁੰਦਾ ਸੀਗਾ। ਉਹ ਮੂਕ ਦਰਸ਼ਕ ਬਣ ਕੇ ਦੇਖ ਰਹੀਆਂ। ਮੈਂ ਰੋਜ਼ ਦੇਖ ਰਿਹਾ ਗੁਰਦਾਸਪੁਰ, ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ ਔਰ ਖਾਸ ਕਰਕੇ ਪੁਲਿਸ ਸਟੇਸ਼ਨਾਂ ਤੇ ਜਿਹੜੇ ਇਹ ਅਟੈਕਸ ਹੋਣੇ, ਇਹ ਦਰਸਾਉਂਦਾ ਹੈ ਕਿ ਪੁਲਿਸ ਦੇ ਪੱਲੇ ਹੁਣ ਕੁਝ ਨਹੀਂ ਰਿਹਾ ਹੈ। ਇਹ ਮਾਰਸ਼ਲ ਪੁਲਿਸ ਹੁੰਦੀ ਸੀ, ਮੈਨੂੰ ਨਹੀਂ ਪਤਾ ਵੀ ਕੀ ਹੋ ਗਿਆ ਇਸ ਪੁਲਿਸ ਨੂੰ। ਮੈਂ ਬਹੁਤ ਵਾਰੀ ਗੌਰਵ ਯਾਦਵ ਦੀ ਤਾਰੀਫ ਵੀ ਕੀਤੀ ਹੈ ਕਿ is a good D G P, but ਮੈਨੂੰ ਨਹੀਂ ਪਰਫਾਰਮ ਨਹੀਂ ਹੋ ਰਿਹਾ। ਅੱਜ ਜਿਹੜੀ ਪਰਫਾਰਮੈਂਸ ਚਾਹੀਦੀ ਹੈ ਪੰਜਾਬ ਪੁਲਿਸ ਦੀ, ਉਹ ਹੈ ਨਹੀਂ ਹੈ। ਕਾਰਨ ਕੀ ਹੈ, ਇਹਦੇ ਤੇ ਬੈਠ ਕੇ ਗੌਰ ਕਰਨੀ ਚਾਹੀਦੀ ਹੈ ਔਰ ਪੰਜਾਬ ਨੂੰ ਇਸ ਜਿਹੜਾ ਅੱਗ ਵੱਲ ਵੱਧ ਰਿਹਾ ਹੈ, ਇਹਦੇ ਤੋਂ ਰੋਕਣਾ ਚਾਹੀਦਾ। ਇਹ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਬਣਦੀ ਹੈ, ਇਹ ਕੇਂਦਰ ਦੇ ਗ੍ਰਹਿ ਮੰਤਰੀ ਦੀ ਜ਼ਿੰਮੇਵਾਰੀ।
ਭਾਜੀ, ਇੱਕ ਕਰੋੜ ਰੁਪਏ ਕਰਜ਼ਾ ਹੋ ਗਿਆ ਕਿਸਾਨ।
ਦੇਖੋ, ਦੇਸ਼ ਦੇ ਹਰ ਕਿਸਾਨ ਦੀ ਹਾਲਾਤ ਮਾੜੀ ਹੈ। ਜੇ ਪੰਜਾਬ ਦੇ ਕਿਸਾਨ ਦੀ ਹਾਲਾਤ ਮਾੜੀ ਹੈ, ਹਰਿਆਣਾ ਦੇ ਕਿਸਾਨ ਦੀ ਮਾੜੀ ਹੈ, ਤਾਂ ਸਾਰੇ ਦੇਸ਼ ਦੀ। ਹੁਣ ਕਿਸਾਨ ਦੀ ਜਿਹੜੀ ਮੰਗ ਸੀਗੀ, ਉਹਨੇ ਕਿਸਾਨ ਨੇ ਮੰਗ ਮੰਗੀ ਸੀ ਐਮਐਸਪੀ ਦੀ। ਹੁਣ ਐਮਐਸਪੀ ਤੇ ਕਿਤੇ ਵੀ ਇੱਕ ਵਾਰੀ ਵੀ ਜ਼ਿਕਰ ਜਿਹੜਾ ਬਜਟ ਹੋਇਆ ਉਹਦੇ ਵਿੱਚ ਨਹੀਂ ਕੀਤਾ ਗਿਆ। ਇਹ ਕਹਿ ਦਿੱਤਾ ਗਿਆ ਕਿ ਅਸੀਂ ਸੌ ਨਵੇਂ ਜ਼ਿਲ੍ਹੇ ਲੈ ਰਹੇ ਹਾਂ ਜਿੱਥੇ ਲੋ ਪ੍ਰੋਡਕਸ਼ਨ ਹੁੰਦੀ ਹੈ, ਯੀਲਡ ਘੱਟ ਹੁੰਦੀ ਹੈ, ਇਹਦੇ ਤੇ ਅਸੀਂ ਕੰਮ ਕਰਾਂਗੇ, ਯਾਨੀ ਕਿ ਇੱਕ ਨਵੀਂ ਸਕੀਮ ਚਲਾ ਦਿੱਤੀ ਗਈ। ਔਰ ਇਹ ਕਹਿ ਦਿੱਤਾ ਗਿਆ ਕਿ ਕਿਸਾਨ ਨਿਧੀ ਯੋਜਨਾ ਦੇ ਤਹਿਤ ਅਸੀਂ ਕਿਸਾਨਾਂ ਨੂੰ ਇੰਨੇ ਕਰੋੜ ਹਜ਼ਾਰ ਕਰੋੜ ਰੁਪਏ ਦਿੰਦੇ ਹਾਂ। ਜਦ ਕਿ ਅਗਰ ਪੰਜਾਬ ਦੀ ਗੱਲ ਕਰ ਲਈਏ ਭਾਈ ਸਾਹਿਬ, ਤੇ ਤਕਰੀਬਨ ਤਕਰੀਬਨ ਤੇਈ ਲੱਖ ਕਿਸਾਨਾਂ ਦੇ ਖਾਤੇ 'ਚ ਪੈਸੇ ਜਾਂਦੇ ਸੀਗੇ ਕਿਸਾਨ ਨਿਧੀ ਯੋਜਨਾ ਕੇ ਤਹਿਤ ਪਹਿਲੇ ਸਾਲ। ਇਹ ਫੇਰ ਇਹਨਾਂ ਨੇ ਉਹਦੇ ਤੋਂ ਸਾਢੇ ਸਤਾਰਾਂ ਲੱਖ ਦੇ ਖਾਤੇ ਉਡਾਤੇ, ਕਿਉਂਕਿ ਉਹ ਧਰਨੇ ਤੇ ਆ ਗਏ, ਉਹਨਾਂ ਨੇ ਲੜਾਈ ਲੜੀ, ਬਾਰਡਰ ਤੇ ਬੈਠੇ, ਸਾਢੇ ਸਤਾਰਾਂ ਲੱਖ ਦੇ ਉਡਾਤੇ। ਹੁਣ ਮੇਰੇ ਖਿਆਲ ਤਕਰੀਬਨ ਅੱਠ ਲੱਖ ਲੋਕ ਰਹਿ ਗਿਆ ਕਿਸਾਨ ਨਿਧੀ ਯੋਜਨਾ ਦੇ ਤਹਿਤ। ਇਹ ਜਾਣ ਬੁੱਝ ਕੇ ਜੋ ਲੋਕਾਂ ਦੀ ਮੰਗ ਹੈ, ਮੈਂ ਕਹਿ ਰਿਹਾ ਕਿ ਮੈਨੂੰ ਢਿੱਡ ਭਰਨ ਨੂੰ ਖਾਣਾ ਚਾਹੀਦਾ, ਮੈਂ ਆਪਣੇ ਬੱਚਿਆਂ ਦੀ ਸ਼ਾਦੀ ਲਈ ਮੈਨੂੰ ਪੈਸੇ ਚਾਹੀਦੇ। ਇਹ ਕਹ ਰਹੇ ਕਿ ਤੁਸੀਂ ਚਿੰਤਾ ਨਾ ਕਰੋ, ਅਸੀਂ ਤੁਹਾਡੇ ਲਈ ਇੱਕ ਮਹਿਲ ਬਣਾ ਕੇ ਦੇਵਾਂਗੇ। ਸੋ ਕਿਸਾਨਾਂ ਦੇ ਵਾਸਤੇ ਬਜਟ ਦੇ ਵਿੱਚ ਕਿਸੇ ਪ੍ਰਕਾਰ ਦੀ ਰਾਹਤ ਨਹੀਂ। ਔਰ ਚਲਾਕੀ ਦੇਖੋ, ਉਧਰੋਂ ਡੱਲੇਵਾਲ ਸਾਹਿਬ ਨੂੰ ਕਹਿੰਦਾ ਵੀ ਤੁਹਾਨੂੰ ਤੁਹਾਨੂੰ ਮਿਲਾਂਗੇ, ਉਠਾਤਾ, ਮਰਨ ਵਰਤ ਤੇ ਬੈਠੇ ਸੀ। ਬਜਟ ਪੇਸ਼ ਹੋ ਗਿਆ, ਹੁਣ ਉਹਨਾਂ ਨਾਲ ਕੀ ਗੱਲ ਕਰਨਗੇ? ਐਮਐਸਪੀ ਦੀ ਗਰੰਟੀ ਅਗਰ ਦੇਣੀ ਸੀ ਤਾਂ ਬਜਟ 'ਚ ਦੇਣੀ ਸੀ। ਹੁਣ ਉਸ ਤੋਂ ਬਾਅਦ ਤਾਂ ਮਿੱਠੀ ਗੋਲੀ ਹੈ ਜੋ ਤਿੰਨ ਸਾਲਾਂ ਦੀ ਦਿੱਤੀ ਵੀ ਹੈ ਕਿਸਾਨਾਂ ਨੂੰ। ਸੋ ਮੇਰੇ ਕਹਿਣ ਦਾ ਮਤਲਬ ਕਿਸਾਨਾਂ ਦੇ ਲਈ ਕਿਸੇ ਪ੍ਰਕਾਰ ਦੀ ਕੋਈ ਰਾਹਤ ਇਸ ਸਰਕਾਰ ਨੇ ਬਜਟ 'ਚ ਨਹੀਂ ਦਿੱਤੀ।
ਇੱਕ ਹੋਰ ਹਮਲਾ ਦੇਖਣ ਨੂੰ ਮਿਲਿਆ।